ਫਿਲਮ ਡਰਾਮੇ ਵਾਲੀ ਰਿਲੀਜ਼ ਹੋਣ ਜਾ ਰਹੀ ਹੈ ਤੇ ਮੇਰੇ ਨਾਲ ਜੀਜਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜੀਜਾ ਜੀ ਕਿਵੇਂ ਨਾਂ ਪਿਆ ਕਿਰਦਾਰ ਦਾ ਤੇ ਕਿਰਦਾਰ ਕਿਵੇਂ ਦਾ ਹੈ?
ਸਤਿ ਸ਼੍ਰੀ ਅਕਾਲ ਜੀ। ਮੇਰੇ ਕਿਰਦਾਰ ਦਾ ਨਾਂ ਦਰਅਸਲ ਹੈਗਾ ਜੀਵਨ ਜਲੰਧਰੀ, Jalandhar ਤੋਂ ਹੀ ਆ। ਤੇ ਸਾਡੇ ਜਿਹੜੇ ਡਾਇਰੈਕਟਰ ਤੇ ਰਾਈਟਰ ਨੇ ਫਿਲਮ ਦੇ ਚੰਦਰ ਕੰਬੋਜ, ਉਹਨਾਂ ਨੇ ਕਹਿੰਦੇ ਬਾਹਰ ਛੋਟਾ ਨਾਂ ਕਰ ਦਿੰਦੇ, ਸ਼ਾਰਟ ਕਰ ਦਿੰਦੇ ਨਾਂ ਤੁਹਾਡਾ, ਤਾਂ ਉਹਨਾਂ ਨੇ ਮੁਰਲੇ ਅੱਖਰ ਜੀਜੇ ਜੀਵਨ ਤੋਂ ਚੁੱਕ ਲਏ ਤੇ ਉਸ ਤੋਂ ਅਗਲੇ ਜਲੰਧਰੀ ਤੋਂ ਵੀ ਮੁਰਲੇ ਚੁੱਕ ਲਏ ਦੋ, ਤਾਂ ਜੀਜਾ ਬਣਾਤਾ। ਸਾਰਿਆਂ ਨੂੰ ਜਿਹੜੇ ਬਾਕੀ ਦੇ ਕਲਾਕਾਰ ਨੇ, ਕਿਰਦਾਰ ਨੇ ਫਿਲਮ 'ਚ, ਸਾਰਿਆਂ ਨੂੰ ਪਰੇਸ਼ਾਨੀ ਇਸ ਗੱਲ ਤੋਂ ਕਿ ਸਾਨੂੰ ਇਹਨੂੰ ਜੀਜਾ ਕਿਉਂ ਕਹਿਣਾ ਪੈਂਦਾ।
ਜੀ। ਤੇ ਸਰ, ਮੈਂ ਜਾਣਨਾ ਚਾਹੁੰਦੀ ਹਾਂ ਕਿ ਜਦੋਂ ਆਪਾਂ ਫਿਲਮ ਦਾ ਟ੍ਰੇਲਰ ਵੇਖਦੇ ਹਾਂ, ਸ਼ੁਰੂਆਤ ਹੁੰਦੀ ਹੈ ਦੋ Punjab ਦਾ ਮੇਲ ਦਿਖਾਇਆ ਗਿਆ ਕਿ ਦੋ Punjab ਜਦੋਂ ਵੱਖ ਹੁੰਦੇ ਨੇ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹੱਲੇ ਵੀ ਕਿਤੇ ਨਾ ਕਿਤੇ ਟੀਸ ਹੈ, ਜਿਹੜੇ ਉਧਰਲੇ Punjab ਦੇ ਵਿੱਚ ਰਹਿ ਗਏ ਜਾਂ ਇੱਧਰਲੇ Punjab ਦੇ ਵਿੱਚ ਰਹਿ ਗਏ, ਉਹਨਾਂ ਨੂੰ ਮਿਲਣ ਦੀ। ਬਾਅਦ ਦੇ ਵਿੱਚ ਕਹਾਣੀ ਵਿਦੇਸ਼ ਤੱਕ ਪਹੁੰਚ ਜਾਂਦੀ ਹੈ, ਉੱਥੇ ਜਾ ਕੇ ਦੋ Punjab ਦਾ ਮੇਲ ਵੀ ਵਿਖਾਇਆ ਗਿਆ। ਤੇ ਫਿਲਮ ਦੇ ਕਿਰਦਾਰ ਇਸ ਮੈਂ ਕਨਸੈਪਟ ਦੇ ਬਾਰੇ ਜਾਣਨਾ ਚਾਹੁੰਦੀ ਹਾਂ ਕਿ ਕਨਸੈਪਟ ਕੀ ਹੈ?
ਇਹ ਬੜਾ ਬੜਾ ਹੀ ਪਿਆਰਾ ਕਨਸੈਪਟ ਹੈ। ਜਿੱਦਾਂ ਤੁਸੀਂ ਗੱਲ ਕੀਤੀ, ਜਿੱਥੋਂ ਟ੍ਰੇਲਰ ਸ਼ੁਰੂ ਹੁੰਦਾ, ਦੋ ਪੰਜਾਬਾਂ ਦੇ ਦੋ ਬਜ਼ੁਰਗ ਆਪਸ 'ਚ ਗੱਲ ਕਰ ਰਹੇ ਨੇ, ਲਹਿੰਦੇ Punjab ਤੋਂ ਚੜ੍ਹਦੇ Punjab ਤੋਂ ਦੋ ਬਜ਼ੁਰਗ ਦੋਸਤ ਨੇ ਆਪਸ 'ਚ ਗੱਲ ਕਰ ਰਹੇ ਨੇ ਕਿ ਤਾਰਾਂ ਕਦੋਂ ਹਟਣਗੀਆਂ, ਮੈਂ ਆਪਣੇ ਯਾਰ ਨਾਲ ਨਹਿਰੀ ਨਹਾਉਣ ਜਾਣਾ।
ਜੀ।
ਫਿਰ ਉਸ ਤੋਂ ਸੱਤਰ ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਬਾਅਦ ਬਾਹਰ ਮੁਲਕ ਦੇ ਵਿੱਚ ਦੋਵਾਂ ਪੰਜਾਬਾਂ ਤੋਂ ਲੋਕ ਮਿਲਦੇ ਆ, ਕਿਸ ਤਰ੍ਹਾਂ ਉਹਨਾਂ ਦੀ ਸਾਂਝ ਪੈਂਦੀ ਹੈ, ਕੀ ਉਹਨਾਂ ਦੇ ਵਿੱਚ ਤਕਰਾਰਾਂ ਹੁੰਦੀਆਂ ਨੇ, ਛੋਟੀਆਂ ਛੋਟੀਆਂ ਨੋਕ ਝੋਂਕ ਹੁੰਦੀ ਹੈ, ਉਸ ਤੋਂ ਬਾਅਦ ਕਿੱਦਾਂ ਉਹ ਆਪਸ 'ਚ ਰਲ ਕੇ ਇੱਕ ਡਰਾਮਾ ਖੇਡਦੇ ਨੇ, ਉਹ ਬਜ਼ੁਰਗ ਕਿੱਦਾਂ ਇੱਕ ਦੂਜੇ ਨੂੰ ਮਿਲਣ ਦੀ ਤਾਂਘ 'ਚ ਨੇ, ਜਿੱਦਾਂ ਹਜ਼ਾਰਾਂ ਸੈਂਕੜੇ ਲੋਕ ਮਾਵਾਂ ਤੋਂ ਪੁੱਤ, ਭੈਣਾਂ ਤੋਂ ਭਰਾ ਵਿਛੜ ਗਏ, ਯਾਰਾਂ ਤੋਂ ਯਾਰ ਵਿਛੜ ਗਏ, ਕਿੱਦਾਂ ਉਹ ਮਿਲਣ ਦੀ ਤਾਂਘ 'ਚ ਉਹਨਾਂ ਦੀਆਂ ਉਮਰਾਂ ਨਿਕਲ ਗਈਆਂ।
ਜੀ। ਜੀ
ਤੇ ਉਹ ਇਹੀ ਉਸ ਡਰਾਮੇ ਦੇ ਵਿੱਚ ਪੇਸ਼ਕਸ਼ ਕੀਤੀ ਗਈ ਹੈ, ਜਿਹੜੀ ਕਿ ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੇ ਦਿਖਾਈ ਹੈ।
ਜੀ। ਸਰ, ਜਦੋਂ ਤੁਸੀਂ ਫਿਲਮ ਦੇ ਦੌਰਾਨ ਇਸ ਕਨਸੈਪਟ ਤੇ ਕੰਮ ਕਰ ਰਹੇ ਸੀ, ਕਦੀ ਇਸ ਇਸ ਤਰ੍ਹਾਂ ਦੇ ਬਜ਼ੁਰਗਾਂ ਦੇ ਨਾਲ ਕਿਸੇ ਨਾਲ ਮੁਲਾਕਾਤ ਕਰਨ ਦਾ ਸੁਭਾਅ ਬਣਿਆ ਤੁਹਾਡਾ? ਕੋਈ ਇਸ ਤਰ੍ਹਾਂ ਦਾ ਹੋਇਆ ਕਿ ਕਿਸੇ ਨਾਲ ਮੁਲਾਕਾਤ ਹੋ ਸਕੇ, ਕਿਸੇ ਨੇ ਆਪਣਾ ਕਿੱਸਾ ਸਾਂਝਾ ਕੀਤਾ ਹੋਵੇ ਜਾਂ ਤੁਹਾਡੇ ਕਿਸੇ ਬਜ਼ੁਰਗ ਦੇ ਨਾਲ?
ਜੀ ਬਿਲਕੁਲ ਬਿਲਕੁਲ। ਇੱਥੇ ਨਾ ਆਪਣੇ ਚੰਡੀਗੜ੍ਹ ਦੇ ਆਊਟਸਕਰਟ 'ਚ ਜਿਹੜੇ ਪਿੰਡ ਨੇ, ਉੱਥੇ ਮੈਂ ਇੱਕ ਦਫਾ ਗਿਆ ਸੀ, ਤੇ ਉਦੋਂ ਮੈਨੂੰ ਇਹੋ ਜਿਹੇ ਬਜ਼ੁਰਗ ਨਾਲ ਜਿਹੜੇ ਕਿ ਮੁਸਲਿਮ ਸੀਗੇ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਉਹਨਾਂ ਨੇ ਦੱਸਿਆ ਕਿ ਉਹ ਉਹਨਾਂ ਉਹ ਗੱਲ ਦੱਸਦੇ ਹੋਏ ਉਹਨਾਂ ਦੀਆਂ ਅੱਖਾਂ ਭਰ ਗਈਆਂ ਸੀ। ਕਹਿੰਦੇ ਕੁਛ ਨਹੀਂ, ਸਭ ਇੱਥੇ ਖੇਡਦੇ ਰਹਿੰਦੇ ਸੀ, ਇੱਥੇ ਮਿਲਦੇ ਸੀ, ਆਪਸ ਦੇ ਵਿੱਚ ਬੜੀ ਸਾਂਝ ਸੀ।
ਜੀ
ਤੇ ਉਹਨਾਂ ਨੇ ਉਹ ਕਿੱਸੇ ਦੱਸੇ। ਫਿਰ ਮੈਂ ਥੀਏਟਰ ਕਰਦਾ ਸੀ, ਥੀਏਟਰ 'ਚ ਲਿਟਰੇਚਰ ਪੜ੍ਹਨ ਦਾ ਮੌਕਾ ਮਿਲਿਆ, ਉੱਥੋਂ ਬੜਾ ਕੁਝ ਸਮਝ ਲੱਗਾ, ਪਤਾ ਲੱਗਾ ਕਿਰਦਾਰਾਂ ਬਾਰੇ, ਕਹਾਣੀਆਂ ਪਤਾ ਲੱਗੀਆਂ, ਕੀ ਵਾਪਰਿਆ ਸੀ ਉਹ ਪਤਾ ਲੱਗਾ।
ਜੀ
ਤੇ ਫਿਰ ਹੁਣ ਆਹ ਜਦੋਂ ਮੈਂ ਕੈਰੈਕਟਰ ਪਲੇ ਕੀਤਾ, ਜਦੋਂ ਉੱਨੀ ਤਰੀਕ ਨੂੰ ਰਿਲੀਜ਼ ਹੋਣੀ, ਤੁਸੀਂ ਵੀ ਦੇਖੋਗੇ, ਤੁਹਾਨੂੰ ਖੁਦ ਨੂੰ ਵੀ ਅਹਿਸਾਸ ਹੋਊਗਾ ਵੀ ਕੀ ਅਸੀਂ ਕਿਹਾ ਫਿਲਮ 'ਚ।
ਜੀ।
ਸਰ, ਸਕਰੀਨ ਤੇ ਤਾਂ ਦੋ ਪੰਜਾਬਾਂ ਦਾ ਮੇਲ ਦਿਖਾ ਦਿੱਤਾ ਹੈ, ਜਦੋਂ ਦੋ Punjab ਦੇ ਆਰਟਿਸਟ ਮਿਲਦੇ ਨੇ ਤਾਂ ਕਿਸ ਤਰ੍ਹਾਂ ਦਾ ਹਾਸਾ ਮਜ਼ਾਕ ਰਿਹਾ ਤੁਹਾਡਾ ਉੱਥੇ ਸੈੱਟ ਦੇ ਉੱਪਰ, ਕਿਸ ਤਰ੍ਹਾਂ ਦੇ ਉਹਨਾਂ ਨਾਲ ਗੱਲਾਂ ਬਾਤਾਂ ਰਹੀਆਂ ਨੇ, ਕਿ ਉਹਨਾਂ ਨੂੰ ਵੀ ਉਡੀਕ ਹੁੰਦੀ ਹੈ ਇੱਥੇ ਆਉਣ ਦੀ, ਤੁਹਾਡੇ ਨਾਲ ਗੱਲਾਂ ਬਾਤਾਂ ਕਲਾਕਾਰਾਂ ਦਾ ਕਰਨ ਦੀ?
ਹਾਂਜੀ ਹਾਂਜੀ ਬਿਲਕੁਲ ਉਡੀਕਦੇ ਨੇ ਉਹ, ਬੜੇ ਚਾਹਵਾਨ ਨੇ, ਉਹਨਾਂ ਦੀ ਵੀ ਤਾਂਘ ਹੈ ਕਿ ਕਦੋਂ ਉਹਨਾਂ ਨੂੰ ਮੌਕਾ ਮਿਲੇ ਤਾਂ ਉਹ ਇਸ Punjab ਆਉਣ। ਤੇ ਉਹਨਾਂ ਨਾਲ ਬਹੁਤ ਖੂਬਸੂਰਤ ਐਕਸਪੀਰੀਅੰਸ ਰਿਹਾ, ਬੜਾ ਪਿਆਰ ਉਹਨਾਂ ਨੇ, ਨਿੱਘ, ਬੜਾ ਸਤਿਕਾਰ ਦਿੱਤਾ। ਜੋ ਚਮਕ ਸਾਡੀਆਂ ਅੱਖਾਂ 'ਚ ਉਹਨਾਂ ਨੂੰ ਦੇਖ ਕੇ ਹੈ, ਉਹੀ ਚਮਕ ਉਹਨਾਂ ਦੀ ਅੱਖਾਂ 'ਚ ਸਾਨੂੰ ਦੇਖ ਕੇ ਮਿਲਦੀ ਹੈ, ਉਹੀ ਨਿੱਘ ਮਿਲਦਾ। ਬਹੁਤ ਜ਼ਿਆਦਾ ਵਧੀਆ ਰਿਹਾ ਤੇ ਬੜਾ ਕੁਝ ਸਿੱਖਿਆ ਔਰ ਜੋ ਮੈਮਰੀਜ਼ ਬਣੀਆਂ ਨੇ ਉਹ ਸਾਰੀ ਉਮਰ ਰਹਿਣਗੀਆਂ ਨਾਲ, ਬੜੀਆਂ ਸੋਹਣੀਆਂ, ਬੜੀਆਂ ਖੂਬਸੂਰਤ।
ਕੋਈ ਯਾਦ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਸੈੱਟ ਦੀ?
ਅਜੇ ਕੱਲ੍ਹ ਦੀ ਹੀ ਗੱਲ ਹੈ, ਅਸੀਂ ਕਰਤਾਰਪੁਰ ਸਾਹਿਬ ਮੱਥਾ ਟੇਕਣ ਗਏ ਸੀ ਇੱਥੋਂ, ਸਾਡੀ ਟੀਮ, ਮੈਂ, ਸ਼ਰਨ ਹੋਰਾਂ ਅਤੇ ਬਾਕੀ ਸਾਰੇ। ਤੇ ਉਹ ਜਦੋਂ ਅਸੀਂ ਉੱਥੇ ਪਹੁੰਚੇ ਹਾਂ, ਮਤਲਬ ਇਮੀਗ੍ਰੇਸ਼ਨ ਆਫਿਸ ਪਹੁੰਚਣ ਤੋਂ ਲੈ ਕੇ ਜਦੋਂ ਤੱਕ ਮੁੜ ਕੇ ਨਹੀਂ ਆਏ, ਜੋ ਪਿਆਰ, ਜੋ ਅਪਣੱਤ, ਜੋ ਨਿੱਘ ਸਾਨੂੰ ਮਿਲਿਆ, ਜੋ ਵਾਰਮਥ ਮਿਲੀ ਸਾਨੂੰ, ਜੋ ਉਹਨਾਂ ਨੇ ਆਪਣੇ ਆਪਣੇ ਆਪਣੀਆਂ ਬਾਹਾਂ ਫੈਲਾ ਕੇ ਸਾਡਾ ਸਵਾਗਤ ਕੀਤਾ ਪਲਕਾਂ ਵਿਛਾ ਕੇ, ਉਹ ਬਹੁਤ ਖੂਬਸੂਰਤ ਆ। ਪਹੁੰਚਦੇ ਹੀ ਮੈਨੂੰ ਮਿਲੇ ਸਾਰੇ ਉੱਥੇ, ਸਾਡੇ ਕੋ ਐਕਟਰਸ ਵੀ ਉੱਥੇ ਪਹੁੰਚੇ ਹੋਏ ਸੀ ਉੱਧਰੋਂ ਲਾਹੌਰ ਤੋਂ, ਤੇ ਉਹਨਾਂ ਨੇ ਜਿਸ ਤਰੀਕੇ ਨਾਲ ਸਾਡਾ ਇਸਤਕਬਾਲ ਕੀਤਾ, ਮੈਂ ਤਾਂ ਸਿੱਖ ਵੀ ਲਏ ਆ ਬਹੁਤ ਸਾਰੇ ਵਰਡਸ ਉਰਦੂ ਦੇ, ਇਸਤਕਬਾਲ ਜਿੱਦਾਂ ਸਾਡਾ ਕੀਤਾ ਉਸ ਨਾਲ ਮਤਲਬ ਅਸੀਂ ਬਹੁਤ ਖੁਸ਼ ਹਾਂ ਉਸ ਉਸ ਤੋਂ, ਔਰ ਬਹੁਤ ਮੈਮਰੀਜ਼ ਲੈ ਕੇ ਆਏ ਹਾਂ ਉੱਥੋਂ, ਬੜੀਆਂ ਸੌਗਾਤਾਂ ਦਿੱਤੀਆਂ ਉਹਨਾਂ ਨੇ ਸਾਨੂੰ, ਬਹੁਤ ਬਿਊਟੀਫੁਲ ਮੈਮਰੀ ਬਣੀ ਆ।
ਫਿਲਮ ਦੇ ਵਿੱਚ ਤਾਂ ਜੀਜਾ ਜੀ ਨੂੰ ਸਿੰਗਰ ਸਿੰਗਰ ਕਹਿੰਦੇ ਆ, ਸਿੰਗਰ ਸਾਹਿਬ ਦਾ ਅਸਲੀ ਗਾਣਾ ਵੀ ਹੈ ਇਸ ਫਿਲਮ ਦੇ ਵਿੱਚ ਕੋਈ, ਤਾਂ ਜ਼ਰੂਰ ਉਸ ਤੋਂ ਦੋ ਕੁ ਬੋਲ।
ਨਹੀਂ, ਮੇਰਾ ਕੋਈ ਗਾਣਾ ਨਹੀਂ ਹੈਗਾ ਜੀ, ਮੈਂ ਕੁਝ ਗਾਇਆ ਨਹੀਂ ਇਸ ਫਿਲਮ ਦੇ ਵਿੱਚ। ਇਸ ਫਿਲਮ ਦੇ ਵੈਸੇ ਗਾਣੇ ਬੜੇ ਪਿਆਰੇ ਨੇ ਤੇ ਰਾਹਤ ਫਤਿਹ ਅਲੀ ਖਾਨ ਸਾਹਿਬ ਨੇ ਵੀ ਗਾਇਆ ਇਸ ਫਿਲਮ ਦੇ ਵਿੱਚ, ਦਵਿੰਦਰ ਸਿੰਘ ਨੇ ਵੀ ਗਾਇਆ ਇਸ ਫਿਲਮ ਦੇ ਵਿੱਚ, ਜੋ ਕਿ ਬਹੁਤ ਮਜ਼ੇਦਾਰ ਹੈ ਤੇ ਆਪਾਂ ਜਦੋਂ ਫਿਲਮ ਦੇਖਾਂਗੇ ਬਹੁਤ ਮਜ਼ਾ ਆਊਗਾ ਆਪਾਂ ਨੂੰ।
ਜੀ ਸਰ, ਜੇ ਆਪਾਂ ਗੱਲ ਕਰੀਏ ਤਾਂ ਤੁਹਾਡਾ ਇੱਕ ਕਿਰਦਾਰ ਬਹੁਤ ਫੇਮਸ ਹੋਇਆ ਸੀਗਾ ਜੱਟ ਟਿੰਕਾ, ਤੇ ਉਸ ਕਿਰਦਾਰ ਦੀ ਇੱਕ ਕਾਮੇਡੀ ਸੀਗੀ, ਉਹ ਅਲੱਗ ਕਿਰਦਾਰ ਸੀਗਾ।
ਹਾਂਜੀ।
ਇਸ ਕਿਰਦਾਰ ਦੇ ਵਿੱਚ ਇੱਕ ਦੋ Punjab ਦਾ ਮੇਲ ਹੈ, ਸਾਰਾ ਕੁਝ ਹੈ, ਇਸ ਵਿੱਚ ਇਮੋਸ਼ਨਸ ਵੀ ਆਉਣਗੇ, ਕਾਮੇਡੀ ਵੀ ਥੋੜੀ ਬਹੁਤੀ ਹੋਵੇਗੀ, ਤਾਂ ਇਸ ਕਿਰਦਾਰ ਦੇ ਵਿੱਚ ਢਲਣ ਦੇ ਲਈ ਜਾਂ ਫਿਰ ਇਸ ਕਿਰਦਾਰ ਦੇ ਵਿੱਚ ਕਿੰਨਾ ਕੁ ਵੱਖਰਾ ਲੱਗਦਾ ਤੁਹਾਨੂੰ ਉਸ ਕਿਰਦਾਰ ਨਾਲੋਂ?
ਆ ਦੇਖੋ, ਹਰੇਕ ਕਿਰਦਾਰ ਦੀ ਆਪਣੀ ਆਪਣੀ ਲਿਮਿਟ ਹੁੰਦੀ ਹੈ, ਆਪਣਾ ਆਪਣਾ ਰੰਗ ਹੁੰਦਾ, ਆਪਣਾ ਆਪਣਾ ਰਸ ਹੁੰਦਾ। ਇਸ ਕਿਰਦਾਰ ਦਾ ਇੱਕ ਪਹਿਲੂ ਜਿਹੜਾ ਕਿ ਜੇ ਤੁਸੀਂ ਟ੍ਰੇਲਰ ਨੂੰ ਧਿਆਨ ਨਾਲ ਦੇਖਿਆ ਹੋਵੇ, ਜਿਹਨਾਂ ਨੇ ਨਹੀਂ ਦੇਖਿਆ ਜ਼ਰੂਰ ਦੇਖਿਓ, ਉਸ ਦੇ ਵਿੱਚ ਦੋ ਬਜ਼ੁਰਗ ਨੇ, ਦੋ ਬਜ਼ੁਰਗ ਆਪਸ 'ਚ ਮਿਲਣਾ ਚਾਹੁੰਦੇ ਆ, ਦੋ ਦੋ ਬਜ਼ੁਰਗ ਆਪਸ 'ਚ ਇੱਕ ਦੂਜੇ ਨੂੰ ਯਾਰ ਬੇਲੀ ਨੇ, ਉਹ ਮਿਲਣਾ ਚਾਹੁੰਦੇ ਆ, ਤਾਂਘ ਹੈ ਉਹਨਾਂ ਨੂੰ, ਬੇਕਰਾਰ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਕਦੋਂ ਉਹਨਾਂ ਨੂੰ ਮੌਕਾ ਮਿਲੇ।
ਜੀ
ਉਹਨਾਂ 'ਚੋਂ ਇੱਕ ਬਜ਼ੁਰਗ ਮੈਂ ਹਾਂ, ਤੇ ਉਹ ਜਿਹੜਾ ਉਹ ਕਿਰਦਾਰ ਹੈ, ਉਸ ਕਿਰਦਾਰ ਨੂੰ ਜਿੰਨਾ ਮੈਂ ਰੀਅਲ ਬਣਾਉਣ 'ਚ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ 'ਚ ਮੇਰੇ ਜਿਹੜੇ ਥੀਏਟਰ ਟਾਈਮ ਦਾ ਐਕਸਪੀਰੀਅੰਸ ਉਹਨੇ ਮੇਰੀ ਬੜੀ ਹੈਲਪ ਕੀਤੀ।
ਜੀ ਜੀ
ਸੋ ਮੈਂ ਆਪਣੇ ਵੱਲੋਂ ਪੂਰੀ ਵਾਹ ਲਾਈ ਆ, ਸੌ ਪ੍ਰਤੀਸ਼ਤ ਇਮਾਨਦਾਰੀ ਨਾਲ ਸੋਲ ਪਾਉਣ ਦੀ ਕੋਸ਼ਿਸ਼ ਕੀਤੀ ਹੈ ਉਸ 'ਚ। ਉਮੀਦ ਕਰਦਾ ਕਿ ਸਾਰਿਆਂ ਨੂੰ ਉਹ ਉਸੇ ਤਰ੍ਹਾਂ ਟੁੰਬਦਾ ਟੁੰਬੂਗਾ, ਉਸੇ ਤਰੀਕੇ ਨਾਲ ਲੋਕਾਂ ਨੂੰ ਛੂਹੂਗਾ ਜਿੱਦਾਂ ਉਹਨੇ ਮੈਨੂੰ ਛੂਹਿਆ ਸੀ।
ਜੀ।
ਸਰ, ਅਖੀਰ ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ ਕਿ ਤੁਸੀਂ ਹਮੇਸ਼ਾ ਪਿਆਰ ਦਿੰਦੇ ਹੋ, ਹਮੇਸ਼ਾ ਸਪੋਰਟ ਕਰਦੇ ਹੋ, ਸਤਿਕਾਰ ਦਿੱਤਾ, ਆਪਣੀਆਂ ਜ਼ਿੰਦਗੀਆਂ 'ਚ ਆਪਣੇ ਦਿਲਾਂ 'ਚ ਜਗ੍ਹਾ ਦਿੱਤੀ ਹੈ। ਇਹ ਇੱਦਾਂ ਹੀ ਪਿਆਰ ਬਣਾ ਕੇ ਰੱਖਿਓ ਔਰ ਉੱਨੀ ਤਰੀਕ ਨੂੰ ਜਿਹੜੀ ਫਿਲਮ ਲੈ ਕੇ ਆ ਰਹੇ ਹਾਂ, ਤੁਸੀਂ ਹਮੇਸ਼ਾ ਕਹਿੰਦੇ ਹੋ ਕੁਝ ਵੱਖਰਾ ਦਿਖਾਓ ਸਾਨੂੰ, ਅਸੀਂ ਕੋਸ਼ਿਸ਼ ਕੀਤੀ ਹੈ ਕੁਝ ਵੱਖਰਾ ਤੁਹਾਡੇ ਸਾਹਮਣੇ ਪੇਸ਼ ਕਰੀਏ। ਜ਼ਰੂਰ ਸਾਨੂੰ ਪਿਆਰ ਦਿਓ, ਆਪਣਾ ਆਪਣਾ ਆਸ਼ੀਰਵਾਦ ਦਿਓ। ਉੱਨੀ ਤਰੀਕ ਨੂੰ ਤੁਹਾਡੇ ਸਾਹਮਣੇ ਫਿਲਮ ਸਿਨੇਮਾ ਘਰਾਂ 'ਚ ਲੱਗੂਗੀ, ਜ਼ਰੂਰ ਦੇਖ ਕੇ ਆਇਓ ਪਰਿਵਾਰ ਨਾਲ ਤੇ ਤੰਦਰੁਸਤ ਰਹੋ, ਮੌਜਾਂ ਮਾਣੋ ਆਪਣੀ ਫੈਮਿਲੀ ਨਾਲ, ਪਰਿਵਾਰ ਨਾਲ।
ਤੇ ਮੇਰੇ ਨਾਲ ਫਿਲਮ ਦੇ ਜਿਹੜੇ ਹੀਰੋ ਸੀਗੇ ਹਰੀਸ਼ ਵਰਮਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਮੇਰੇ ਨਾਲ ਹੀਰੋਇਨ ਸ਼ਰਨ ਕੌਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਮ, ਕਿਸ ਤਰ੍ਹਾਂ ਦਾ ਕਿਰਦਾਰ ਹੈ ਡਰਾਮੇ ਵਾਲੇ ਫਿਲਮ ਦੇ ਵਿੱਚ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਮੈਂ ਐਕਚੁਅਲੀ ਇਸ ਤੋਂ ਪਹਿਲਾਂ ਜੋ ਵੀ ਸ਼ਰੀਕ ਟੂ ਜਾਂ ਚਿੜੀਆਂ ਦਾ ਚੰਬਾ ਥੋੜੇ ਸੀਰੀਅਸ ਇੰਟੈਂਸ ਰੋਲ, ਥੋੜਾ ਕੰਟੈਂਟ ਬੇਸ ਕੀਤਾ। ਫਸਟ ਟਾਈਮ ਮੈਂ ਕਾਮੇਡੀ ਕਰ ਰਹੀ ਹਾਂ। ਮੇਰੇ ਲਈ ਥੋੜੀ ਔਖੀ ਕਾਮੇਡੀ ਕਰਨੀ, ਬਟ ਯੈਸ, ਮੈਂ ਸ਼ੁਰੂਆਤ ਕੀਤੀ ਇੱਕ ਡਿਫਰੈਂਟ ਕੈਰੈਕਟਰ ਪਲੇ ਕਰਨ ਨਾਲ ਔਰ ਫਸਟ ਟਾਈਮ ਮੈਂ ਲਹਿੰਦੇ Punjabi ਆਰਟਿਸਟਾਂ ਨਾਲ ਕੰਮ ਕਰ ਰਹੀ ਹਾਂ, ਫਸਟ ਟਾਈਮ ਹਰੀਸ਼ ਜੀ ਨਾਲ ਕੰਮ ਕਰ ਰਹੀ ਹਾਂ, ਫਸਟ ਟਾਈਮ ਮੈਂ ਵੈਸਟਰਨ ਪਾ ਰਹੀ ਹਾਂ ਆਪਣੀ Punjabi ਮੂਵੀ ਦੇ ਵਿੱਚ। ਸੋ ਮੇਰੇ ਲਈ ਇੱਕ ਫੁੱਲ ਔਨ ਐਕਸਾਈਟਮੈਂਟ ਹੈ, ਇੱਕ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਔਰ ਅਸੀਂ ਬਹੁਤ ਕਾਮੇਡੀ ਦੇ ਥਰੂ ਕੁਝ ਇਮੋਸ਼ਨਸ ਔਰ ਇੱਕ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕਿਤੇ ਜਦੋਂ ਗੱਲ ਆਉਂਦੀ ਹੈ ਲਹਿੰਦੇ ਔਰ ਚੜ੍ਹਦੇ Punjab ਦੀ, ਤੇ ਉਹ ਕਿਤੇ ਨਾ ਕਿਤੇ ਜੋ ਇਮੋਸ਼ਨਸ ਨੇ ਉਹ ਹਰ ਕੋਈ ਫੀਲ ਕਰ ਸਕਦਾ ਹੈ। ਮੈਂ ਵੀ ਕੀਤੇ ਨੇ, ਕਿਉਂਕਿ ਬਚਪਨ ਤੋਂ ਅਸੀਂ ਉਹ ਚੀਜ਼ਾਂ ਸੁਣਦੇ ਆਏ ਹਾਂ ਔਰ ਕੱਲ ਜਦੋਂ ਮੈਂ ਕਰਤਾਰਪੁਰ ਉਸ ਧਰਤੀ ਤੇ ਪੈਰ ਪਾਇਆ ਤੇ ਇੱਕ ਅਲੱਗ ਹੀ ਫੀਲ ਆਇਆ ਔਰ ਉਧਰੋਂ ਸਾਹਮਣੇ ਤੋਂ ਜੋ ਲਹਿੰਦੇ Punjabi ਨੇ ਜੋ ਸਾਨੂੰ ਇੱਕ ਵਾਰਮ welcome ਕੀਤਾ ਨਾ, ਮੈਂ ਦੱਸ ਨਹੀਂ ਸਕਦੀ ਕਿ ਇਦਾਂ ਲੱਗਿਆ ਜਿੱਦਾਂ ਪਤਾ ਨਹੀਂ ਬੜੇ ਟਾਈਮ ਦੇ ਵਿਛੜੇ ਕੱਲ ਮਿਲਾਪ ਹੋਇਆ ਹੈ। ਤੋ ਜੋ ਚੀਜ਼ ਮੈਂ ਫੀਲ ਕੀਤੀ ਹੈ, ਮੈਨੂੰ ਲੱਗਦਾ ਜਦੋਂ ਸਾਡੀ ਆਡੀਅੰਸ ਉੱਨੀ ਜਨਵਰੀ ਨੂੰ ਥੀਏਟਰ 'ਚ ਡਰਾਮੇ ਵਾਲੇ ਦੇਖਣ ਜਾਊਗੀ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਹਾਸੇ ਦੇ ਨਾਲ ਨਾਲ ਉਹ ਇੱਕ ਜਿਹੜਾ ਫੀਲ ਹੈ ਨਾ, ਉਹ ਜ਼ਰੂਰ ਫੀਲ ਹੋਏਗਾ। ਤੇ being a artist we are blessed ਕਿ ਰੱਬ ਨੇ ਸਾਨੂੰ ਇਹ ਚਾਂਸ ਦਿੱਤਾ ਕਿ ਆਪਣੀ ਆਡੀਅੰਸ ਦੇ ਫੇਸਿਸ ਤੇ ਥੋੜੀ ਸਮਾਈਲ ਲਿਆ ਸਕੀਏ ਔਰ ਇੱਕ ਪਰਸੈਂਟ ਵੀ ਅਗਰ ਅਸੀਂ ਇਸ ਮੈਸੇਜ ਥਰੂ ਕਿਸੇ ਨੂੰ ਕਨੈਕਟ ਕਰ ਸਕਦੇ ਹਾਂ ਤੇ I think ਸਾਡੇ ਲਈ ਬਹੁਤ ਵੱਡੀ ਔਰ ਵਧੀਆ ਗੱਲ ਹੋਊਗੀ।
ਜਿਸ ਤਰ੍ਹਾਂ ਆਪਾਂ ਹਰੀਸ਼ ਵਰਮਾ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਅਸੀਂ ਇੱਕ ਨਵਾਂ ਵਰਡ ਸਿੱਖਿਆ ਇਸਤਕਬਾਲ, ਅਸੀਂ ਇਸ ਤਰ੍ਹਾਂ ਦੇ ਸ਼ਬਦ ਸਿੱਖਣੇ ਸ਼ੁਰੂ ਕਰ ਦਿੱਤੇ ਸੀਗੇ ਉਹਨਾਂ ਤੋਂ। ਤੁਸੀਂ ਕੀ ਸ਼ਬਦ ਸਿੱਖੇ ਜਿਹੜੇ ਉਧਰਲੇ Punjab ਦੇ ਲੋਕ ਸੀ?
ਆ ਮਾਸ਼ਾਅੱਲਾ ਬੜੀ ਖੂਬਸੂਰਤ ਹੈ, ਮੈਂ ਇਹ ਬਹੁਤ ਸਿੱਖਿਆ, ਸੁਣਿਆ ਆਪਣੇ ਲਈ। ਸੋ ਯੈਸ, ਮੈਨੂੰ ਮੈਂ ਜਦੋਂ ਅਸੀਂ ਕੱਲ ਹੋ ਕੇ ਆਏ ਤੇ ਅੱਜ ਉਹ ਨਿਊਜ਼ ਚੈਨਲ ਵਾਲਿਆਂ ਨੇ ਅਪਡੇਟ ਕੀਤਾ ਸਾਨੂੰ, ਜਦੋਂ ਟੈਗ ਕੀਤਾ।
ਕਿਤੇ ਤੁਹਾਨੂੰ ਤਾਂ ਨਹੀਂ ਕੰਪਲੀਮੈਂਟ ਕਰਦੇ ਸੀ?
ਹਾਂ, ਮੈਨੂੰ ਹੀ ਕਰਦੇ ਸੀਗੇ ਕਿ ਮਾਸ਼ਾਅੱਲਾ ਬਹੁਤ ਖੂਬਸੂਰਤ ਹੈ, ਤੇ ਮੈਂ ਉਹੀ ਸਿੱਖਿਆ ਹੈ ਆਪਣੀ ਤਾਰੀਫ 'ਚ ਔਰ ਮੈਨੂੰ ਉਹਨਾਂ ਦਾ ਕਹਿਣਾ ਬੜਾ ਹੈਵੀ ਜਿਹਾ ਔਰ ਬੜਾ ਖੂਬਸੂਰਤ ਲੱਗਿਆ।
ਅੱਜ ਜਦੋਂ ਉੱਧਰ ਦੇ ਨਿਊਜ਼ ਚੈਨਲ ਸਾਨੂੰ ਟੈਗ ਕਰ ਰਹੇ ਨੇ ਔਰ ਜਿਸ ਤਰੀਕੇ ਨਾਲ ਇੰਟਰਵਿਊ ਔਰ ਉਹਨਾਂ ਦਾ ਲਹਿਜ਼ਾ ਬੋਲਣ ਦਾ, ਉਹ ਜੋ ਰਿਸਪੈਕਟ ਦੇ ਰਹੇ ਨੇ, ਆਫ ਕੋਰਸ ਮੈਂ ਚਾਹਾਂਗੀ ਕਿ ਮੈਂ ਵੀ ਉਹ ਲੈਂਗੁਏਜ ਕਿਤੇ ਨਾ ਕਿਤੇ ਸਿੱਖੂੰਗੀ ਜ਼ਰੂਰ। ਯੈਸ।
ਜਿਸ ਤਰ੍ਹਾਂ ਉਹਨਾਂ ਕਲਾਕਾਰਾਂ ਦੇ ਨਾਲ ਤੁਹਾਡਾ ਇੱਕ ਤੁਹਾਡਾ ਇੱਕ ਰਿਸ਼ਤਾ ਕਾਇਮ ਹੋ ਜਾਂਦਾ ਹੈ, ਇੱਕ ਤਰੀਕੇ ਦੇ ਨਾਲ ਪਿਆਰ ਪੈ ਜਾਂਦਾ ਹੈ, ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਪਿਆਰ ਹੋਰ ਗੂੜਾ ਹੋਵੇਗਾ, ਹੋਰ ਕਿਸੇ ਕਨਸੈਪਟ ਦੇ ਵਿੱਚ ਤੁਸੀਂ ਉਹਨਾਂ ਦੇ ਨਾਲ ਉਡੀਕ ਰਹੇਗੀ ਕੰਮ ਕਰਨ ਦੀ?
ਯੈਸ, ਆਮ ਤਾਂ ਸੋ ਐਕਸਾਈਟਿਡ ਕਿ ਅਹ, ਕਦੋਂ ਮੈਂ ਨੈਕਸਟ ਪ੍ਰੋਜੈਕਟ ਉਹਨਾਂ ਨਾਲ ਕਰਾਂ। ਯੈਸ, ਮੈਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲੇਗਾ। ਉਹਨਾਂ ਦੀ ਵਾਈਬਸ ਬਹੁਤ ਅੱਛੀਆਂ ਸੀ ਔਨ ਸਕਰੀਨ, ਉਹਨਾਂ ਦੀ ਕਾਮੇਡੀ, ਜੋ ਪੰਚਸ ਦੀ ਲਾਈਨ ਸੀ, ਜੋ ਟਾਈਮਿੰਗ ਸੀ ਔਰ ਜੋ ਉਹਨਾਂ ਦਾ ਕੰਬੀਨੇਸ਼ਨ ਸੀ ਚਾਰਾਂ ਪੰਜਾਂ ਦਾ, I think mind blowing. I learn a lot from them as well ਔਰ ਹਰੀਸ਼ ਜੀ as well, so I am blessed. So ਅਸੀਂ ਇਹ ਪ੍ਰੋਜੈਕਟ ਤੁਹਾਡੇ ਲਈ ਬਣਾਇਆ ਹੈ। ਬਹੁਤ ਜ਼ਿਆਦਾ ਕਾਮੇਡੀ, ਲਾਈਟ ਜਿਹੇ ਇਮੋਸ਼ਨਸ ਨੇ, ਥੋੜਾ ਜਿਹਾ ਰੋਮਾਂਸ ਹੈ ਔਰ ਬਹੁਤ ਵਧੀਆ ਮੈਸੇਜ ਹੈ। ਸੋ ਮੈਂ ਗੁਜ਼ਾਰਿਸ਼ ਕਰਾਂਗੀ, ਤੁਹਾਡੇ ਬਿਨਾ ਸਾਡੀ ਮਿਹਨਤ ਕੰਪਲੀਟ ਨਹੀਂ ਹੁੰਦੀ। ਉੱਨੀ ਜਨਵਰੀ ਨੂੰ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਪਣੇ ਨੇੜਲੇ ਥੀਏਟਰਸ 'ਚ ਫੈਮਿਲੀ ਐਂਡ ਫਰੈਂਡਸ ਦੇ ਨਾਲ ਜਾ ਕੇ ਜ਼ਰੂਰ ਦੇਖ ਕੇ ਆਇਓ। Thank you so much. ਸਤਿ ਸ਼੍ਰੀ ਅਕਾਲ। Thank you.
ਤੇ ਮੇਰੇ ਨਾਲ ਫਿਲਮ ਦੀ ਸਟਾਰ ਕਾਸਟ ਮੌਜੂਦ ਸੀਗੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਆਪਣੇ ਕਿਰਦਾਰ ਦੇ ਵੱਖ-ਵੱਖ ਪਹਿਲੂਆਂ ਦੇ ਉੱਪਰ ਚਾਨਣਾ ਪਾਇਆ ਤੇ ਦੱਸਿਆ ਕਿ ਫਿਲਮ ਦੇ ਵਿੱਚ ਕਿਰਦਾਰ ਉਵੇਂ ਉਹਨਾਂ ਦੇ ਕਿਵੇਂ ਦੇ ਰਹਿਣ ਵਾਲੇ ਨੇ ਤੇ ਫਿਲਮ ਕਿਹੜੇ ਕਨਸੈਪਟ ਨੂੰ ਲੈ ਕੇ ਤਿਆਰ ਕੀਤੀ ਗਈ ਹੈ। ਕੈਮਰਾਮੈਨ ਤਰੁਣ ਦੇ ਨਾਲ ਆਂਚਲ ਚੱਡਾ, Punjab Bulletin, Jalandhar.